ਆ ਦਸ ਕੁ ਮਿੰਟ ਹੀ ਬੇੜੀ ਜਿਹੜਾ ਬੰਦਾ ਚਲਾਉਂਦਾ ਹੈ, ਵੇਖੋ ਆ ਕਿੰਨੀ ਦੇਰ ਹੋ ਗਈ ਆਪਾਂ ਨੂੰ ਉੱਥੋਂ ਚੱਲੇ ਨੂੰ। ਜੇ ਕੋਈ ਬੰਦਾ ਬਿਮਾਰ ਹੋ ਜੇ, ਕੋਈ ਮੁਸ਼ਕਲ ਬਣ ਜੇ, ਇਹ ਵਿਚਾਰੇ ਕਿੱਧਰ ਜਾਣ?
ਜੀ ਦੋ ਹਜ਼ਾਰ ਤੇਈ ਚ ਵੀ ਆਇਆ ਸੀ ਪਾਣੀ, ਉਦੋਂ ਵੀ ਇਹੀ ਹਾਲ ਸੀ। ਇੱਥੇ ਇੱਕ ਮੁੰਡਾ ਵੀ ਇੱਥੇ ਡੁੱਬ ਕੇ ਇੱਥੇ ਗੁਜ਼ਰਿਆ ਸੀਗਾ। ਫਸਲ ਦੀ ਗੱਲ ਕਰੀਏ, ਫਸਲ ਤਾਂ ਬਹੁਤ ਬਰਬਾਦ ਹੋ ਚੁੱਕੀ ਹੈ ਤੇ ਹੁਣ ਜਿੰਨੇ ਵੀ ਦਰਿਆ ਤੋਂ ਘਰ ਅੱਗੇ ਨੇ ਜੀ, ਉਹਨਾਂ ਵਾਸਤੇ ਬਹੁਤ ਮੁਸ਼ਕਲ ਆ ਚੁੱਕੀ ਹੈ।
ਅੱਜ ਜਿਹੜੀ ਸਥਿਤੀ ਬਣ ਚੁੱਕੀ ਹੈ ਬਾਰਡਰ ਏਰੀਏ 'ਚ, ਜਿਹੜੇ ਹੜ੍ਹਾਂ ਦੇ ਕਾਰਨ ਪਰੇਸ਼ਾਨ ਲੋਕ ਨੇ, ਚਾਰੇ ਖਤਮ ਹੋ ਗਏ ਨੇ, ਫਸਲਾਂ ਤਬਾਹ ਹੋ ਚੁੱਕੀਆਂ ਨੇ।
ਪੰਜਾਬ ਸਰ punjab sarkar ਵੱਲੋਂ ਕੋਈ
ਉਹਨਾਂ ਵਿੱਚੋਂ ਜੋ ਬਜਟ ਆਉਂਦਾ ਹੈ, ਉਹ ਤਾਂ ਸਾਡੇ ਜਿਹੜੇ ਮਹਿਮਾਨ ਬੈਠੇ ਨੇ ਅੱਗੇ punjab sarkar ਦੇ, ਉਹਨਾਂ ਨੂੰ ਪਤਾ ਹੈ ਜੋ ਕੁਝ ਆਇਆ ਤਾਂ ਅੱਗੇ ਅਸੀਂ ਦੇਣਾ ਹੈ।
ਹਾਂ।
ਉਹ ਸਰਕਾਰ ਵਾਸਤੇ ਇਹ ਚੀਜ਼ਾਂ ਜਿਹੜੀਆਂ ਕੁਝ ਵੀ ਨਹੀਂ ਹੈਗੀਆਂ, ਸਰਕਾਰ ਚਾਹਵੇ ਤਾਂ ਕੀ ਨਹੀਂ ਕਰ ਸਕਦੀ। ਇਸ ਟਾਈਮ ਸਾਰੀ ਦੁਨੀਆ ਨੂੰ ਪਤਾ ਹੈ ਵੀ ਜਿਹੜੀ ਮੁਸ਼ਕਲ ਦੀ ਘੜੀ ਹੈ।
ਸਾਡੇ ਕੋਲ ਤਾਂ ਪੰਜ ਸੌ ਰੁਪਈਆ ਨਹੀਂ ਆਉਂਦਾ।
ਅੱਛਾ।
ਇਹ ਪਤਾ ਨਹੀਂ ਹੁਣ punjab sarkar ਕਿਉਂ ਨਹੀਂ ਦਿੰਦੀ, ਕਿ ਭੁੱਖੀ ਹੈ, ਨੱਪੀ ਬੈਠੀ, ਕੀ ਚੱਕਰ ਹੈ? ਜੇ ਕੋਈ ਕਮੀ ਹੋ ਰਹੀ ਤੇ ਜ਼ਿਮੀਂਦਾਰਾਂ ਨੂੰ ਫੰਡ ਲਾ ਦੇਣੇ ਤੇ ਸਰਕਾਰ ਭਰ ਦਿੰਦੀ।
ਪਸ਼ੂਆਂ ਦਾ ਕੁਝ ਵੀ ਨਹੀਂ ਆ, ਥੋੜੇ ਥੋੜੇ ਆਂਦੇ ਨੇ ਜਿਹੜੇ ਮੋਹਰ ਸਾਹਿਬ ਦਿੱਤੀ ਜਾਂਦੇ ਨੇ, ਲਈ ਜਾਂਦੇ, ਹੋਰ ਤਾਂ ਕੋਈ ਆਂਦਾ ਹੀ ਨਹੀਂ ਪਿਆ।
ਹੋਰ ਵੀ ਵਿਸ਼ਵਾਸ ਦਵਾ ਰਹੇ ਨੇ, ਕੋਈ ਹੁਣ ਕਿਸੇ ਤਰ੍ਹਾਂ ਤੁਹਾਨੂੰ ਕੋਈ ਦਿੱਕਤ ਆ ਰਹੀ, ਸਾਨੂੰ ਤੁਰੰਤ ਦੱਸੋ, ਅਸੀਂ ਤੁਹਾਡੀ ਮੁਸ਼ਕਲਾਂ ਦਾ ਹੱਲ ਕਰਾਂਗੇ।
ਹੁਣ ਸਾਨੂੰ ਤੇ ਇਹ ਵੀ ਨਹੀਂ ਪਤਾ ਉੱਤੋਂ ਕੀ ਬਜਟ ਆਉਂਦਾ ਹੈ ਜਾਂ ਨਹੀਂ ਆਉਂਦਾ। ਅੱਜ ਬਜਟ ਤਾਂ ਬੜੀ ਦੂਰ ਦੀ ਗੱਲ ਹੈ, ਅੱਗੇ ਪਿੱਛੇ ਕਾਹਦੇ ਮਤਲਬ ਆਪਾਂ ਮਨਰੇਗਾ ਚਲਾਉਣ ਦਾ ਫਾਇਦਾ ਜਾਂ ਕੁਝ ਵੀ।
ਬਹੁਤ ਜ਼ਿਆਦਾ ਪਾਣੀ ਵੱਧ ਚੁੱਕਾ ਅਭੀ ਤਾਂ ਤਿੰਨ ਤੋਂ ਚਾਰ ਫੁੱਟ ਪਾਣੀ ਵੱਧ ਚੁੱਕਾ ਹੈ ਦੋ ਦਿਨਾਂ ਦੇ ਵਿੱਚ ਵਿੱਚ।
ਮੈਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੋ ਵੀ ਆਪਾਂ ਆਪਦੇ ਭਰਾਵਾਂ ਵਾਸਤੇ, ਭੈਣਾਂ ਵਾਸਤੇ ਕਰ ਸਕਦੇ ਹਾਂ, ਮੁਸ਼ਕਲ ਦੀ ਘੜੀ ਹੈ, ਮੁਸ਼ਕਲ ਦੀ ਘੜੀ ਉਦੋਂ ਘੱਟ ਹੋ ਜਾਂਦੀ ਹੈ ਜਦੋਂ ਆਪਾਂ ਸਾਰੇ ਸਾਥ ਦਿੰਦੇ ਹਾਂ।
ਜਿੰਨਾ ਵੀ ਸਾਡੇ ਪਿੰਡ ਦਾ ਪੱਠਾ ਹੈ, ਸਾਰਾ ਉਸ ਏਰੀਏ ਦੇ ਵਿੱਚ ਹੀ ਹੈ। ਕੁਛ ਪਾਰ ਹੈ ਪਾਣੀ, ਉਹਦੇ ਵਿੱਚ ਵੀ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਖੜਾ, ਕਿੱਥੋਂ ਪੱਠੇ ਵੱਢ ਸਕਦਾ ਹੈ? ਪਸ਼ੂ ਜਿਹੜੇ ਨੇ ਭੁੱਖੇ ਮਰ ਰਹੇ ਨੇ। ਸਾਨੂੰ ਸੁੱਕਾ ਔਰ ਹਰੇ ਚਾਰੇ ਦਾ ਪ੍ਰਬੰਧ ਕਰੇ ਤਾਂ ਸਰਕਾਰ ਕਰ ਸਕਦੀ ਹੈ।
ਸੈਂਟਰ ਗਵਰਨਮੈਂਟ ਨੇ, ਸਾਡੇ ਮਾਨਯੋਗ ਸ਼੍ਰੀ ਨਰਿੰਦਰ ਮੋਦੀ ਸਾਹਿਬ ਨੇ ਜਿਹੜਾ ਸਰਹੱਦੀ ਖੇਤਰਾਂ ਵਾਸਤੇ ਫੰਡ ਪੰਜ ਸੌ ਤੀਹ ਕਰੋੜ ਦੇ ਕਰੀਬ ਜਾਰੀ ਕੀਤਾ ਹੈ ਔਰ ਉਹ punjab sarkar ਨੂੰ ਚਾਹੀਦਾ ਹੈ, ਅੱਜ ਮੁਸ਼ਕਲ ਦੀ ਘੜੀ ਹੈ ਤੇ ਅੱਜ ਜਿਹੜਾ ਹੈ ਕਿ ਇੱਥੇ ਉਹ ਪੈਸੇ ਦੀ ਜਿਹੜੀ punjab sarkar ਨੂੰ ਵਰਤੋਂ ਕਰਨੀ ਚਾਹੀਦੀ ਹੈ।
ਜਿਹੜੇ ਅੱਜ ਕਾਕਾ ਕੰਬੋਜ ਜੀ ਪਹੁੰਚੇ ਨੇ ਤਰਪਾਲਾਂ ਲੈ ਕੇ, ਕਿਹੜੇ ਆਮ ਆਦਮੀ ਬੈਠੇ ਨੇ ਜਿਹੜੇ ਮੀਂਹ 'ਚ ਬਾਹਰ ਉੱਪਰ ਕਣਕਾਂ ਰੱਖ ਰਹੇ ਨੇ, ਉਹਨਾਂ ਤਰਪਾਲਾਂ ਲੈ ਕੇ ਪਹੁੰਚੇ, ਇਹਨਾਂ ਦਾ ਬਹੁਤ ਧੰਨਵਾਦ ਕਰਨੇ ਆ।
ਪੁੱਛ ਪੈਂਦੀ ਏ, ਮੋਦੀ ਸਾਹਿਬ ਨੇ ਪੰਜ ਸੌ ਤੀਹ ਕਰੋੜ ਰੁਪਈਆ ਬਾਰਡਰ ਏਰੀਆ ਵਾਸਤੇ ਭੇਜਿਆ ਹੈ ਹੜ੍ਹਾਂ ਦੀ ਮਾਰ ਹੱਥ ਦੇ ਵਿੱਚ।
ਅੱਛਾ। ਅੱਛਾ।
ਸਾਡੇ ਕੋਲ ਤਾਂ ਪੰਜ ਸੌ ਰੁਪਈਆ ਨਹੀਂ ਆਉਂਦਾ।
ਅੱਛਾ।
ਇਹ ਪਤਾ ਨਹੀਂ ਹੁਣ punjab sarkar ਕਿਉਂ ਨਹੀਂ ਦਿੰਦੀ ਕਿ ਭੁੱਖੀ ਹੈ, ਨੱਪੀ ਬੈਠੀ, ਕੀ ਚੱਕਰ ਹੈ? ਜੇ ਕੋਈ ਕਮੀ ਹੋਰ ਹੈ ਤੇ ਜ਼ਿਮੀਂਦਾਰਾਂ ਨੂੰ ਫੰਡ ਲਾ ਦੇਣੇ ਤੇ ਸਰਕਾਰ ਭਰ ਦੇਣੀ।
ਨਹੀਂ, ਜੇਕਰ ਸੈਂਟਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਫਿਰ punjab sarkar ਕਿਉਂ ਨਹੀਂ ਦੇ ਰਹੀ?
ਫਿਰ punjab sarkar ਸੋਚੇ ਨਾ, ਅਸੀਂ ਤਾਂ ਮੰਗੀ ਜਾਂਦੇ ਆ, ਸਾਡਾ ਹੱਕ ਸਾਨੂੰ ਦਿਓ।
ਹੂੰ ਹੂੰ
ਪਰ ਇਹ ਤਾਂ ਹੁਣ punjab sarkar ਨੇ ਸੋਚਣਾ ਹੈ, ਭਗਵੰਤ ਮਾਨ ਨੇ ਸੋਚਣਾ ਹੈ, ਐਮਐਲਏ ਨੇ ਸੋਚਣਾ ਹੈ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਪਿੰਡਾਂ 'ਚ?
ਨੁਕਸਾਨ ਤਾਂ ਕਾਫੀ ਹੋ ਚੁੱਕਿਆ ਜੀ।
ਹੂੰ
ਇਹ ਤਾਂ ਪੂਰਾ ਹੀ ਨਹੀਂ ਹੋ ਸਕਦਾ।
ਹਰੇਕ ਪਿੰਡ ਦਾ ਘੱਟੋ ਘੱਟ ਸੱਠ ਤੋਂ ਸੱਤਰ ਪਰਸੈਂਟ ਨੁਕਸਾਨ ਹੋ ਚੁੱਕਿਆ ਹੈ।
ਦੋ ਹਜ਼ਾਰ ਤੇਈ ਚ ਵੀ ਹੜ੍ਹ ਆਏ ਸੀ, ਉਸ ਟਾਈਮ ਕਿਸੇ ਨੂੰ ਕੋਈ ਮੁਆਵਜ਼ਾ ਮਿਲਿਆ?
ਦੋ ਹਜ਼ਾਰ ਉਹ ਅਜੇ ਸਾਡਾ ਨਹੀਂ ਗ੍ਰਾਂਟ ਮਿਲਿਆ ਜੀ। ਬਾਹਠ ਬਾਹਠ ਸੌ ਰੁਪਈਏ ਦਿੱਤਾ ਨੇ, ਬਾਹਠ ਸੌ ਨਾਲ ਕੀ ਬਣਦਾ ਹੈ?
ਅੱਛਾ
ਪੱਚੀ ਛੱਬੀ ਸਤਾਈ ਹਜ਼ਾਰ ਰੁਪਈਆ ਇੱਕ ਏਕੜ ਦਾ ਖਰਚਾ ਹੈ ਜੀ।
ਅੱਛਾ, ਕਿੱਲੇ ਦਾ ਬਾਰਾਂ ਸੌ ਰੁਪਈਆ, ਬਾਰਾਂ ਸੌ ਰੁਪਈਆ ਕਿੱਲੇ ਦਾ।
ਹਾਂਜੀ ਹਾਂਜੀ।
ਅੱਛਾ,
ਖਰਚਾ ਕਿੰਨਾ ਹੋ- ਹੋਇਆ ਉਹਦੇ
ਖਰਚਾ
ਹੁਣ ਕੀ ਕਹਿਣਾ ਹੁਣ ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਅ, ਪਾਣੀ ਨਾਲ ਫਸਲਾਂ ਖਰਾਬ ਹੋਈਆਂ, ਜਿਵੇਂ ਅੱਜ ਪੱਠਿਆਂ ਦੀ ਜਿਹੜੀ ਕਾਫੀ ਦਿੱਕਤ ਚੱਲਦੀ ਹੈ, ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ
ਉੱਪਰ?
ਅਸੀਂ ਸਰਕਾਰਾਂ ਨੂੰ ਇਹ ਕਹਿਣਾ ਵੀ ਸਾਨੂੰ ਜਿਹੜੇ ਡੰਗਰਾਂ ਨੂੰ ਚਾਰਾ ਹਰ ਰੋਜ਼ ਦਾ ਦਿੱਤਾ ਜਾਵੇ।
ਜੇਕਰ ਮੁਆਵਜ਼ਾ ਦਿੱ- ਹੂੰ
ਇਹ ਥੋੜਾ ਵੀ ਇੱਕ ਦਿਨ ਖਾ ਕੇ ਤੇ ਆਪਾਂ ਚਾਰ ਦਿਨ ਬੰਦ ਨਹੀਂ ਹੋ ਜਾਏ।
ਤੁਸੀਂ ਤੁਸੀਂ ਜਿਹੜੇ ਬਾਰਡਰ ਪਿੰਡਾਂ ਦੇ।
ਜਿਹੜੀ ਸਾਡੀ ਬਾਰਡਰ ਪੱਟੀ ਦੀ ਜਿਹੜੀ ਸਾਨੂੰ ਗ੍ਰਾਂਟ ਏ, ਘੱਟੋ ਘੱਟ ਸਾਨੂੰ ਅੱਸੀ ਹਜ਼ਾਰ ਰੁਪਈਆ ਇੱਕ ਏਕੜ ਦੀ ਦਿੱਤੀ ਜਾਵੇ, ਨਹੀਂ ਤਾਂ ਨਾ ਦਿੱਤੀ।
ਅੱਛਾ, ਇਹ ਤੁਹਾਡੀ ਡਿਮਾਂਡ ਹੈ।
ਹਾਂਜੀ, ਸਾਡੀ ਇਹ ਡਿਮਾਂਡ ਹੈ।
ਅੱਛਾ, ਕਿੰਨੀ ਕੁ ਫਸਲ ਤਬਾਹ ਹੋ ਚੁੱਕੀ ਹੈ ਹੁਣ?
ਮਰਮੋਸਾ
ਫਸਲ ਸਾਡੇ ਪਿੰਡ ਦੀ ਘੱਟੋ ਘੱਟ ਢਾਈ ਤਿੰਨ ਸੌ ਏਕੜ ਖਤਮ ਹੋ ਚੁੱਕੀ।
ਪੱਠੇ ਵੀ ਤਕਰੀਬਨ?
ਜੋ ਅੱਜ ਦੀ ਘੜੀ
ਪੱਠੇ ਤਾਂ ਹੈ ਹੀ ਤਕਰੀਬਨ ਸਾਡੇ ਪਿੰਡ ਦੇ ਪਾਰ ਹੀ ਨੇ।
ਅੱਛਾ, ਤੇ ਫਿਰ ਹੁਣ ਪਸ਼ੂਆਂ ਦਾ ਕਿਵੇਂ ਗੁਜ਼ਾਰਾ ਚੱਲਦਾ?
ਪਸ਼ੂਆਂ ਦਾ ਇਸੇ ਤਰ੍ਹਾਂ ਹੀ ਜਿਵੇਂ ਸਾਡੇ ਸੁਖਵਿੰਦਰ ਸਿੰਘ ਕਾਕਾ ਕੰਬੋਜ ਜੀ ਸਾਡੇ ਜ਼ਿਲ੍ਹਾ ਪ੍ਰਧਾਨ, ਜਿਵੇਂ ਇਹ ਸੇਵਾ ਕਰ ਰਹੇ ਨੇ, ਕੋਈ ਥੋੜੀ ਬਹੁਤੀ ਹੋਰ ਕਰ ਰਹੇ ਨੇ, ਕੋਈ ਅੱਗੇ ਵੀ ਸਾਨੂੰ ਇਹ ਆਸਰਾ ਦੇ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਆ, ਕਿਸੇ ਗੱਲ ਦੀ ਕਮੀ ਹੋਵੇ ਤਾਂ
ਹਾਂ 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 ਹਾਂ
ਸਟੈਂਡ ਲਾ ਦੇ ਵੱਡਾ
ਕਹਿਣਾ।
ਕਿੰਨੇ ਕੁ ਫੁੱਟ ਪਾਣੀ ਹੈ ਜ਼ਮੀਨਾਂ 'ਚ ਹੁਣ ਇਸ ਵਕਤ?
ਜ਼ਮੀਨਾਂ 'ਚ ਫੁੱਟ ਘੱਟੋ ਘੱਟ ਢਾਈ ਤਿੰਨ ਫੁੱਟ ਪਾਣੀ ਹੈ ਤੇ ਫਾਟ ਦੇ ਵਿੱਚ ਘੱਟੋ ਘੱਟ ਦਸ ਤੋਂ ਪੰਦਰਾਂ ਫੁੱਟ ਪਾਣੀ।
ਦਸ। ਕਿੰਨਾ ਕੁ ਰਕਬਾ ਆਸੇ ਪਾਸੇ ਤਕਰੀਬਨ ਪਿੰਡਾਂ ਦਾ ਜਿਹੜਾ ਖਰਾਬ ਹੋ ਚੁੱਕਿਆ?
ਰਕਬਾ ਹਰੇਕ ਪਿੰਡ ਦਾ ਮੇਰੇ ਹਿਸਾਬ ਨਾਲ ਘੱਟੋ ਘੱਟ ਢਾਈ ਤਿੰਨ ਸੌ ਕਿੱਲਾ ਏਕੜ ਖਰਾਬ ਹੋ ਰਿਹਾ।
ਉਹ ਜਿਵੇਂ ਕਿ ਵੱਡੇ
ਢਾਈ ਤਿੰਨ ਸੌ
ਹਾਂਜੀ ਹਾਂਜੀ।
ਪਿੰਡ ਪਿੰਡ ਦੇ ਪ੍ਰਭਾਤ ਸਿੰਘ ਵਾਲੇ ਜ਼ਿਆਦਾ ਹੋ ਗਿਆ।
ਤੇ ਜਿਵੇਂ ਅਹ, ਇੱਥੇ ਤਕਰੀਬਨ ਹੀ ਅਹ, ਜਿਵੇਂ ਤੇਈ ਚ ਆਇਆ ਸੀ ਪਾਣੀ, ਉਸ ਤੋਂ ਪਹਿਲਾਂ ਵੀ ਪਾਣੀ ਬੜੀ ਵਾਰੀ ਆਇਆ। ਕੀ ਹਾਲਾਤ ਨੇ ਪਿੰਡਾਂ ਦੇ? ਕੀ ਲੱਗਦਾ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ?
ਸਰਕਾਰਾਂ ਨੂੰ ਕੀ ਕਰਨਾ, ਉਹ ਫਾਜ਼ਿਲਕਾ ਵੱਲੇ ਇੱਕ ਕੋਈ ਆਪਣੇ ਜ਼ਿਮੀਂਦਾਰ ਨੇ ਵੀਡੀਓ ਪਾਈ ਵੀ ਸਾਨੂੰ ਬੋਰੀ ਬਿਸਤਰਾ ਤਾਂ ਕਛਮੇ ਕਰਨਾ ਹੀ ਪੈਂਦਾ ਹੈ।
ਹਾਂ ਹੂੰ
ਸਿਆਲੇ ਸਾਨੂੰ ਆਰਮੀ ਵਾਲੇ ਭਜਾਉਂਦੇ ਨੇ ਤੇ ਗਰਮੀਆਂ 'ਚ ਸਾਨੂੰ ਪਾਣੀ ਭਜਾਉਂਦਾ ਹੈ।
ਹੂੰ ਹੂੰ
ਸਾਡਾ ਤਾਂ ਬੋਰੀ ਬਿਸਤਰਾ ਗੋਲ ਹੀ ਰਹਿੰਦਾ।
ਕੀ ਅਪੀਲ ਸ- ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਇਹਦਾ ਹੱਲ ਪੱਕ?
ਸਰਕਾਰਾਂ ਨੂੰ ਇਹ ਵੀ ਜਿਹੜੇ ਸਾਡੀਆਂ ਜਿਹੜੇ ਓਵਰਫਲੋ ਆਪਣੀਆਂ ਫਾਟਾਂ ਨੇ, ਇਹਨਾਂ ਨੂੰ ਆਸੂ ਪਾਸੂ ਬੰਨਿਆ ਜਾਵੇ, ਬੰਨ ਬਣਾਇਆ ਜਾਵੇ,
ਹੂੰ ਹੂੰ
ਹੈਡ ਬਣਾਇਆ ਮੈਂ
ਐਡ ਬਣਾਏ ਜਾਵਣ ਜਾਂ ਮਿੱਟੀ ਨਾਲ ਮਿੱਟੀ ਲੈ ਕੇ ਕੋਈ ਜ਼ਿਮੀਂਦਾਰਾਂ ਦਾ ਸਹਿਯੋਗ, ਕੋਈ ਸਰਕਾਰਾਂ ਦਾ ਸਹਿਯੋਗ, ਤੇ ਅਸੀਂ ਬਚਨੇ ਆ,
ਜੀ।
ਅੱਛਾ ਜੀ,
ਤੇ ਨਹੀਂ ਤੇ ਫਿਰ ਸਾਡਾ ਕੰਮ ਤਾਂ ਇਦਾਂ ਹੀ ਰਹੂ।
ਜਿਹੜੇ ਪਾਣੀ ਤੋਂ ਪਾਰ ਕਰਨੇ ਉਹ ਟੋਟਲ ਕਿੰਨੇ ਕਰਨੇ ਜੀ?
ਉਹ ਦਸ ਕਰਨੇ ਸਾਡੇ
ਦਸ ਕਰਨਾ
ਅੱਛਾ, ਉਹਨਾਂ ਦੀ ਆਵਾਜਾਈ ਫਿਰ ਕਿੱਦਾਂ ਹੁੰਦੀ ਏ?
ਬੇੜੀ ਤੇ ਜੀ
ਬੇੜੀ
ਡਾਕਟਰ ਦੀ ਸੁਵਿਧਾ ਹੈਗੀ ਹੈ ਇੱਥੇ ਇਸ ਟਾਈਮ?
ਨਹੀਂ ਹੈਗੀ।
ਨਹੀਂ ਹੈਗੀ ਜੀ।
ਮਾੜੇ ਹਾਲਾਤ ਚੱਲ ਰਹੇ ਆ ਫਿਰ?
ਬਹੁਤ ਜ਼ਿਆਦਾ ਜੀ।
ਕੀ ਕਹਿਣਾ ਚਾਹੋਗੇ ਇਸ?
ਕਹਿਣਾ ਤਾਂ ਹੁਣ ਸਰਕਾਰਾਂ ਨੂੰ ਇਹ ਵੀ ਜਿਹੜੀ ਸਾਡੀ ਜਿਵੇਂ ਉਹ ਕਹਿੰਦੇ ਨੇ ਉਵੇਂ ਸਾਨੂੰ ਨਹੀਂ ਸੂਤ ਰਹਿੰਦਾ, ਤੇ ਜਿਵੇਂ ਅਸੀਂ ਕਹਿੰਦੇ ਉਹ ਸਾਡੀ ਨਹੀਂ ਮੰਨਦੇ। ਉਹ ਸਾਡੀ ਇਹ ਮੰਨਣ, ਜਿਵੇਂ ਫਾਟਾਂ ਨੂੰ ਓਵਰਫਲੋ ਜਿਹੜੀ ਆਉਂਦੀਆਂ ਨੇ ਉੱਥੇ ਸੰਯੋਗ ਦੇਵਣ ਤੇ ਅਸੀਂ ਉਹਨਾਂ ਨੂੰ ਬੰਨੀਏ ਤੇ ਅਸੀਂ ਬਚਨੇ ਆ।
ਇੱਥੇ ਪੁਲ ਦੀ ਸੁਵਿਧਾ ਨਹੀਂ ਹੈਗੀ?
ਪੁਲ ਨਾਲ ਸਾਨੂੰ ਮਤਲਬ ਹੀ ਨਹੀਂ ਜੀ। ਜੇ ਪੁਲ ਆ ਪਾਣੀ ਵਗਣਾ ਤੇ ਫਿਰ ਪੁਲ ਨਾਲ ਅਸੀਂ ਕੀ ਕਰਨਾ?
ਨੁਕਸਾਨ ਦੇ ਵਿੱਚ
ਨੁਕਸਾਨ ਤਾਂ ਵਿੱਚ ਹੋਣਾ।
ਲੋ, ਕੀ ਨਾਮ ਹੈ ਤੁਹਾਡਾ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਦੇਸ ਦੇਸ।
ਕੀ ਹਾਲਾਤ ਨੇ ਇੱਥੋਂ ਦੇ?
ਹਾਲਾਤ ਮਾੜੇ ਨੇ ਹੈਗਾ, ਹੁਣ ਝੋਨਾ ਡੁੱਬ ਗਿਆ ਸਾਰਾ।
ਕਿੰਨਾ ਕੁ ਪਾਣੀ ਵੱਧ ਚੁੱਕਿਆ ਹੈ?
ਪਾਣੀ ਸਾਈ ਵੱਧ ਗਿਆ ਕੱਲ੍ਹ।
ਇਹ ਪਿੰਡ ਕਿਹੜਾ ਵੱਜਦਾ?
ਤੇ ਸੰਤੋਖ ਸਿੰਘ ਵਾਲਾ।
ਅੱਛਾ, ਇੱਥੇ ਕਿਹੜੀਆਂ ਕਿਹੜੀਆਂ ਫਸਲਾਂ ਜਿਹੜੀਆਂ ਹੈਗੀਆਂ ਨੇ ਖਰਾਬ ਹੋਈਆਂ ਨੇ?
ਖਰਾਬ ਹੁਣ ਸਰ ਜ਼ਿਆਦਾ ਤਾਂ ਝੋਨਾ ਹੀ ਹੈ ਤੇ ਪੱਠਾ ਟੱਠਾ ਹੈਗਾ ਸੀ ਜਿਹੜੇ ਗਰੀਬ ਗਰੂਬੇ ਦਾ, ਉਹ ਵੀ ਡੁੱਬ ਗਿਆ ਸਾਰਾ।
ਅੱਜ ਇਹ ਟਰਾਲੀ ਆਈ ਆ ਪੱਠਿਆਂ ਦੀ, ਇਹ ਕਿੰਨਾ ਲੱਗੇ ਜੀ?
ਇਹ ਮੈਨੂੰ ਨਹੀਂ ਪਤਾ ਸਰ, ਮੈਨੂੰ ਤਾਂ ਲੱਗਦਾ ਕਾਕਾ ਕੰਬੋਜ ਜੀ ਨੇ ਭੇਜੀ।
ਕਾਕਾ ਕੰਬੋਜ।
ਅੱਛਾ, ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰਾਂ ਨੂੰ ਇਹ ਕਰਨੇ ਵੀ ਸਹਾਇਤਾ ਕੀਤੀ ਜਾਂਦੇ ਨੇ, ਵਧੀਆ ਗੱਲ, ਚੰਗੀ ਗੱਲ ਹੈ।
ਪਸ਼ੂਆਂ ਦਾ ਔਖਾ ਯਾਨੀ ਕਿ?
ਹਾਂ, ਪਸ਼ੂਆਂ ਦਾ ਔਖਾ ਹੈ।
ਅੱਛਾ, ਕਿੰਨਾ ਕੁ ਰਕਬਾ ਹੈ ਆਸੇ-ਪਾਸੇ ਪਿੰਡਾਂ ਦਾ ਜਿਹੜਾ ਪਾਣੀ ਪਾਣੀ ਦੀ ਮਾਰ ਹੇਠ ਆਇਆ?
ਉਹ ਤਾਂ ਜੀ ਨਹਿਰ ਤੋਂ ਪਰਾ ਬੜਾ ਰਕਬਾ ਹੈ, ਜਿੰਨਾ ਵੀ ਕਹਿ ਦਈਏ ਓਨਾ ਹੀ ਥੋੜਾ ਹੈ।
ਕਿੰਨੇ ਕੁ ਫੁੱਟ ਪਾਣੀ ਖੜਾ ਜ਼ਮੀਨਾਂ 'ਚ?
ਪਾਣੀ ਹੁਣ ਸਰ ਮੇਰਾ ਪਾਰ ਝੋਨਾ ਨੌ ਕਨਾਲਾਂ ਤੇ ਉਹਦੇ ਉੱਤੇ ਚੜਿਆ ਖੜਾ ਸਾਰਾ, ਸੰਜਵਾਰ ਦਾ ਵੀ ਡੁੱਬਿਆ ਪਿਆ।
ਇੱਥੇ ਕਿੰਨੀ ਏਕੜ ਜਿਹੜੀ ਹੈਗੀ ਪਾਣੀ ਨਾਲ ਫਸਲ ਖਰਾਬ ਹੋ ਚੁੱਕੀ ਹੈ?
ਘੱਟੋ ਘੱਟ ਸੌ ਏਕੜ ਹੋਵੇ ਦੀ ਪਰਲੇ ਬਣੇ, ਨਹਿਰ ਤੋਂ ਪਰਲੇ ਬਣੇ।
ਅੱਛਾ, ਬੇੜੀ ਵਗੈਰਾ ਵੀ ਦਿੱਤੀ ਹੋਈ ਹੈ ਇੱਥੇ?
ਹਾਂਜੀ ਹਾਂਜੀ, ਬੇੜੀ ਵੀ ਲੱਗ ਵਗੈਰਾ।
ਸਿੰਘ ਵਾਲਾ।
ਤੇ ਕੀ ਹਾਲਾਤ ਕੀ ਨੇ ਇੱਥੋਂ ਦੇ?
ਹਾਲਾਤ ਬੜੇ ਮਾੜੇ ਹੋਏ ਨੇ, ਔਖਾ ਕੰਮ।
ਪਸ਼ੂਆਂ ਦਾ ਕਿਵੇਂ ਹੈ?
ਪਸ਼ੂਆਂ ਦਾ ਕੁਝ ਵੀ ਨਹੀਂ ਆ, ਥੋੜੇ ਥੋੜੇ ਆਂਦੇ ਨੇ ਜਿਹੜੇ ਕਮੋਰ ਸਾਹਿਬ ਦਿੱਤੀ ਜਾਂਦੇ ਨੇ ਲਈ ਜਾਂਦੇ, ਹੋਰ ਤਾਂ ਕੋਈ ਆਂਦਾ ਹੀ ਨਹੀਂ ਪਿਆ।
ਹਾਂ। ਤੁਹਾਡੇ ਕਿੰਨੀ ਫਸਲ ਪਾਣੀ ਹੇਠ ਆਈ ਹੈ?
ਇੱਥੇ ਤਾਂ ਤਿੰਨ ਚਾਰ ਹਜ਼ਾਰ ਕਿੱਲਾ ਡੁੱਬ ਗਿਆ ਸਾਰੇ।
ਅੱਛਾ, ਸੰਤੋਖ ਸਿੰਘ ਵਾਲੇ ਤਕਰੀਬਨ ਅੱਛਾ, ਤਕਰੀਬਨ ਹੀ ਲੋਕਾਂ ਦੇ ਪੱਠੇ ਖਰਾਬ ਹੋ ਗਏ ਨੇ?
ਹਾਂ, ਕੁਝ ਨਹੀਂ ਰਹਿ ਗਿਆ। ਖਤਮ ਹੋ ਗਿਆ। ਪੱਠੇ ਸਾਰੇ ਖਰਾਬ ਹੋ ਗਏ, ਬਾਹਰ ਹੀ ਬੀਜੇ ਹੋਏ ਸੀ ਖੇਤ ਹੀ, ਇੱਧਰ ਘੱਟ ਬੀਜੇ ਨੇ।
ਹੂੰ। ਕੀ ਕੀ ਕਹਿਣਾ ਚਾਹੋਗੇ ਅਹ, ਲੀਡਰਾਂ ਨੂੰ, ਕਿਉਂਕਿ ਜਿਵੇਂ ਹੜ੍ਹ ਆਇਆ ਹੋਇਆ ਪਿੰਡਾਂ ਦੇ ਵਿੱਚ, ਕਾਫੀ ਚੀਜ਼ਾਂ ਦੀ ਲੋੜ ਹੁੰਦੀ ਹੈ।
ਬਸ ਇਹਨਾਂ ਕਹਿੰਦੇ ਸਰਕਾਰਾਂ ਨੂੰ ਦੇਵਣ ਸਾਰਾ ਸਮਾਨ ਸਾਨੂੰ ਗਰੀਬਾਂ ਨੂੰ, ਜਿਹੜੇ ਪੱਠੇ ਪੁੱਠੇ ਕਿਸੇ ਤੇ ਕੋਈ ਨਹੀਂ ਹੈਗੇ, ਸਾਰਾ ਕੁਝ ਚਾਰਾ ਚੂਰਾ ਤੇ ਮਦਦ ਕਰਨ, ਮੁਆਵਜ਼ਾ ਮੁਆਵਜ਼ਾ ਦੇਵਣ, ਘੱਟੋ ਘੱਟ ਲੱਖ ਰੁਪਈਆ ਕਿੱਲਾ ਦਾ ਤਾਂ ਹੀ ਸਰਨਾ ਹੈ, ਲੱਖ ਤੋਂ ਘੱਟ ਨਹੀਂ ਸਰਨਾ।
ਹੂੰ ਹੂੰ ਹੂੰ। ਅੱਛਾ, ਤੁਹਾਡਾ ਕਿ- ਤੁਹਾਡੀ ਕਿੰਨੀ ਜ਼ਮੀਨ ਆਈ ਹੈ?
ਸਾਢੇ ਚਾਰ ਕਿੱਲੇ।
ਪਾਣੀ ਕਿੰਨਾ ਵੱਧ ਚੁੱਕਿਆ ਹੁਣ ਤੱਕ?
ਪਾਣੀ ਤਾਂ ਬੜਾ ਵਧਿਆ ਆਂਦਾ, ਹੁਣ ਸਵੇਰੇ ਸਵੇਰੇ ਦੋ ਫੁੱਟ ਵੱਧ ਗਿਆ ਸੁਬਾਹ ਦਾ।
ਹਾਂ, ਟੋਟਲ ਕਿੰਨੇ ਕੁ ਫੁੱਟ ਹੈ ਪਾਣੀ?
ਹੁਣ ਹੈਗਾ ਇੱਥੋਂ ਘੱਟ ਤੋਂ ਤੀਹ ਫੁੱਟ ਦੇ ਕਰੀਬ ਹੈਗਾ।
ਇੱਥੇ ਕਿਹੜੀਆਂ ਕਿਹੜੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ ਇਸ ਟਾਈਮ?
ਝੋਨਾ, ਨਰਮਾ, ਕੁਛ ਪੱਠੇ, ਕੁਝ ਹੋਰ ਲੋਕਾਂ ਦੇ ਕੋਈ ਸਬਜ਼ੀਆਂ, ਕਰੇਲੇ ਕਰੂਲੇ ਵਗੈਰਾ, ਕੱਦੂ ਕੁੱਦੂ ਲੱਗੇ ਹੋਏ, ਸਾਰਾ ਸਮਾਪਤ ਹੋ ਗਿਆ, ਕੁਝ ਨਹੀਂ ਬਚਿਆ।
ਕੁਛ ਨਹੀਂ ਬਚਿਆ।
ਬਸ।
ਕੀ ਹੈ ਪਿੰਡਾਂ ਦੀ ਇਸ ਵਕਤ?
ਸਥਿਤੀ ਤਾਂ ਬਹੁਤ ਮਾੜੀ ਹੈ ਵੀਰ ਜੀ, ਸਥਿਤੀ ਮਾੜੀ ਹੈ, ਪਰ ਤੁਹਾਡੇ ਸਰਕਾਰਾਂ ਦੇ ਸਹਾਰੇ ਹੀ ਅਸੀਂ ਸਹੀ ਰਹਿ ਸਕਨੇ ਹਾਂ, ਬਾਕੀ ਆਦੇ ਪੱਲੋਂ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ।
ਹਾਂ, ਇਹ ਜਿਵੇਂ ਇਹ ਜਿਵੇਂ ਹੜ੍ਹ ਪ੍ਰਭਾਵਿਤ ਜਿਹੜੇ ਪਿੰਡ ਨੇ, ਉਹਨਾਂ ਲਈ ਆ ਪਿਛਲੇ ਦਿਨੀ ਜਿਹੜਾ ਨਰਿੰਦਰ ਮੋਦੀ ਵੱਲੋਂ, ਜਿਹੜੇ ਪ੍ਰਧਾਨ ਮੰਤਰੀ ਨੇ ਦੇਸ਼ ਦੇ, ਪੰਜ ਸੌ ਤੀਹ ਕਰੋੜ ਰੁਪਈਆ ਉਹਨਾਂ ਦੇ ਵੱਲੋਂ ਜਾਰੀ ਕੀਤਾ ਗਿਆ ਵੀ ਜਿਹੜੇ ਪਿੰਡ ਹੜ੍ਹਾਂ ਦੀ ਮਾਰ ਹੇਠ ਆਏ ਨੇ ਉਹਨਾਂ ਨੂੰ ਜਿਹੜਾ ਦਿੱਤੇ ਜਾਣ। ਤੁਹਾਡੇ ਤੱਕ ਕੋਈ ਇਦਾਂ ਦੀ ਸਕੀਮ ਦਾ ਫਾਇਦਾ ਪਹੁੰਚ ਪਹੁੰਚ ਸਕਿਆ?
ਨਹੀਂ ਸਰ ਜੀ, ਸਾਡੇ ਕੋਲ ਉਹ ਸਕੀਮਾਂ ਕਿੱਥੋਂ ਪਹੁੰਚਣੀਆਂ ਨੇ?
ਹੂੰ
ਹੁਣ ਸਾਨੂੰ ਤਾਂ ਇਹ ਵੀ ਨਹੀਂ ਪਤਾ ਉੱਤੋਂ ਕੀ ਬਜਟ ਆਉਂਦਾ ਹੈ ਜਾਂ ਨਹੀਂ ਆਉਂਦਾ।
ਹੂੰ
ਅੱਜ ਬਜਟ ਤਾਂ ਬੜੀ ਦੂਰ ਦੀ ਗੱਲ ਹੈ, ਅੱਗੇ ਪਿੱਛੇ ਕਾਹਦੇ ਮਤਲਬ ਆਪਾਂ ਮਨਰੇਗਾ ਚਲਾਉਣ ਦਾ ਫਾਇਦਾ ਜਾਂ ਕੁਝ ਵੀ।
ਹੂੰ
ਅੱਜ ਜਿਹੜੀ ਸਥਿਤੀ ਬਣ ਚੁੱਕੀ ਹੈ ਬਾਰਡਰ ਏਰੀਏ 'ਚ, ਜਿਹੜੇ ਹੜ੍ਹਾਂ ਦੇ ਕਾਰਨ ਪਰੇਸ਼ਾਨ ਲੋਕ ਨੇ, ਚਾਰੇ ਖਤਮ ਹੋ ਗਏ ਨੇ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਉਹਨਾਂ ਵਿੱਚੋਂ ਜੋ ਬਜਟ ਆਉਂਦਾ ਹੈ ਉਹ ਤਾਂ ਸਾਡੇ ਜਿਹੜੇ ਮਹਿਮਾਨ ਬੈਠੇ ਨੇ ਅੱਗੇ punjab sarkar ਦੇ, ਉਹਨਾਂ ਨੂੰ ਪਤਾ ਹੈ ਜੋ ਕੁਝ ਆਇਆ ਤਾਂ ਅੱਗੇ ਅਸੀਂ ਦੇਣਾ ਹੈ।
ਹੂੰ ਪੰਜਾਬ ਸਰ punjab sarkar ਵੱਲੋਂ ਕੋਈ? ਹਾਂ ਹਾਂ
ਹੁਣ ਜਿਹੜੇ ਸਾਡੇ ਲੀਡਰ ਨੇ, ਕੈਂਡੀਡੇਟ ਛੋਟੇ ਮੋਟੇ ਸਾਡੀ ਸੇਵਾ ਕਰ ਰਹੇ ਨੇ, ਪਰ ਉਧਰੋਂ ਸਾਨੂੰ ਚੀਜ਼ ਨਹੀਂ ਆ ਰਹੀ, punjab sarkar ਨਹੀਂ ਦੇ ਰਹੀ।
ਹਾਂ, ਕੁਛ ਨਹੀਂ ਆਇਆ।
ਨਹੀਂ ਉਧਰ ਕੀ ਆ ਰਿਹਾ? ਕੁਝ ਵੀ ਨਹੀਂ ਆ ਰਿਹਾ ਜੀ। ਜੇ ਦੋ ਚਾਰ ਹਜ਼ਾਰ ਦੀ ਕੋਈ ਪੱਠਿਆਂ ਦੀ ਸੁਵਿਧਾ ਮਿਲੀ ਏ ਤਾਂ ਪਿੰਡ ਕੀ ਦਸ ਦਸ ਕਿਲੋ ਨਾਲ ਡੰਗਰ ਰੱਜ ਜਾਣਗੇ?
ਹੂੰ ਹੂੰ
ਕੁਝ ਨਹੀਂ ਬਣਨਾ।
ਹੂੰ ਹੂੰ
ਇਹਦੀ ਲੋੜ ਨਹੀਂ ਕਿ ਜਦ ਲਗਾਤਾਰ ਇੱਕ ਪਸ਼ੂ ਏ, ਉਹ ਦਸ ਕਿਲੋ ਇੱਕ ਟਾਈਮ ਪਸ਼ੂ ਖਾਂਦਾ, ਇੱਕ ਰੇ ਖਾ ਤੇ ਰੱਜੇਗਾ ਮਹੀਨਾ ਕੋਈ?
ਹੂੰ
ਨਹੀਂ ਹੋਣਾ।
ਪ੍ਰਸ਼ਾਸਨ ਨੇ ਜਾਇਜ਼ਾ ਲਿਆ ਵੀ ਕਿੰਨਾ ਰਕਬਾ ਪਾਣੀ ਦੀ ਮਾਰ ਹੇਠ ਆਇਆ?
ਜਾਇਜ਼ਾ ਜੀ ਖੇਤੀਬਾੜੀ ਵਾਲੇ ਜਿਵੇਂ ਕਹੇ ਤਾਂ ਮਾੜਾ ਮੋਟਾ ਕੋਈ ਪੁੱਛਿਆ, ਫੋਨ ਤੇ ਪੁੱਛ ਲਿਆ, ਕੋਈ ਕਿਵੇਂ ਪੁੱਛ ਲਿਆ, ਬਾਕੀ ਨਹੀਂ।
ਹੂੰ ਹੂੰ ਉਵੇਂ ਨਹੀਂ।
ਜਿਵੇਂ ਮੌਕਾ ਵੇਖਿਆ ਜਾਵੇ, ਜਿੱਥੇ ਅੱਜ ਪੰਜ ਛੇ ਫੁੱਟ ਪਾਣੀ ਖੜਾ ਹੈ, ਫਸਲਾਂ ਤਬਾਹੀ ਵਾਲੀਆਂ ਗੱਲ ਨੇ।
ਹਾਂ
ਇਹਨਾਂ ਪਿੱਛੇ ਆ ਜਾਣਾ ਜੀ ਪਰਸੈਂਟ ਕਿੰਨੇ ਗਲੇ ਨੇ, ਸਾਡੇ ਪਰਸੈਂਟ ਦਾ ਜੀ ਅੱਜ ਖਤਮ ਹੋ ਗਿਆ ਤਕਰੀਬਨ ਹੀ।
ਹਾਂ ਜੇਕਰ ਮੁਆਵਜ਼ਾ ਮਿਲਦਾ ਵੀ ਆ ਤਾਂ ਪੂਰਾ ਫਸਲਾਂ ਦਾ ਨਹੀਂ ਦਿੱਤਾ ਜਾਂਦਾ ਅਕਸਰ ਹੀ।
ਨਾ ਜੀ ਨਾ, ਫਸਲਾਂ ਕਿੱਥੇ, ਸਾਡੇ ਤੋਂ ਖਰਚਾ ਵੀ ਨਹੀਂ ਦੇ ਸਕਦੇ ਹੋ।
ਹਾਂ ਹਾਂ
ਲੁਆਈ ਨਹੀਂ ਦਿੰਦੇ।
ਜਿਹੜੀ ਲਵਾਈ ਹੈ ਝੋਨੇ ਦੀ, ਉਹ ਪੰਜ ਚਾਰ ਹਜ਼ਾਰ ਰੁਪਈਆ ਲੱਗਦਾ ਹੈ, ਉਹ ਹੀ ਮਸਾਂ ਦੇ ਸਕਦੇ ਨੇ।
ਹਾਂ ਹਾਂ
ਛੇ ਹਜ਼ਾਰ ਕੇ ਸਤਾਰਾਂ ਸੌ ਰੁਪਈਆ ਉਹਨਾਂ ਦੀ ਜਿਹੜੀ ਹੈਗੀ ਉਹ ਹੀ ਦਿੰਦੇ ਨੇ ਬਸ।
ਸਰਕਾਰਾਂ ਤੋਂ ਕੀ ਮਹਿਸੂਸ ਕਰਦੇ ਹੋ?
ਬਸ ਸਰਕਾਰਾਂ ਤੋਂ ਮਹਿਸੂਸ ਇਹ ਕਰਨੀ ਵੀ ਸਾਨੂੰ ਮਤਲਬ ਇਹ ਵੈਸੇ ਰੱਬ ਵੱਲੋਂ ਹੀ ਇੱਕ ਤਾਂ ਤਬਾਹੀ ਹੈ ਤੇ ਸਰਕਾਰਾਂ ਤਬਾਹ ਕਰਨ ਵਾਲੀ ਗੱਲ ਹੈ ਸਾਡੇ ਤਾਂ। ਜੇ ਉਹ ਤਾਂ ਕਰਨ ਚਾਹਣ ਕਿ ਸੈਂਟਰ ਸਾਨੂੰ ਜੋ ਕਰੇ ਉਹ ਕਰ ਸਕਦੀ ਸਾਡੇ ਨਾਲ।
ਹੂੰ
ਹਾਂ, ਜੇ ਗ੍ਰਾਂਟ ਦਿੱਤੀ ਜਾਵੇ ਪੂਰੀ ਦਿੱਤੀ ਜਾਵੇ, ਜੇ ਮਾੜੀ ਮੋਟੀ ਦੇਣ ਦਾ ਕੋਈ ਤੁਕ ਨਹੀਂ।
ਹੂੰ।
ਕੀ ਹਾਲਾਤ ਨੇ ਇਹਨਾਂ ਪਿੰਡਾਂ ਦੇ, ਜਿਵੇਂ ਹੜ੍ਹਾਂ ਦੀ ਸਥਿਤੀ ਚੱਲ ਰਹੀ ਹੈ?
ਦੇਖੋ ਵੀਰ ਜੀ, ਹਾਲਾਤ ਬਹੁਤ ਮਾੜੇ ਨੇ, ਜੋ ਕਿ ਸਾਡੇ ਪਿੰਡ ਸੰਤੋਖ ਸਿੰਘ ਵਾਲਾ ਦਾ ਦੋ ਤੋਂ ਢਾਈ ਸੌ ਏਕੜ ਜਿਹੜਾ ਖਰਾਬ ਹੋ ਚੁੱਕਿਆ ਹੈ।
ਹਾਂ ਹੂੰ ਹੂੰ
ਝੋਨੇ ਦੇ ਪੱਲੇ ਕੁਝ ਨਹੀਂ ਰਹਿ ਰਿਹਾ। ਜਿੰਨਾ ਵੀ ਸਾਡੇ ਪਿੰਡ ਦਾ ਪੱਠਾ ਹੈ, ਸਾਰਾ ਉਸ ਏਰੀਏ ਦੇ ਵਿੱਚ ਹੀ ਹੈ।
ਹੂੰ
ਕੁਛ ਪਾਰ ਹੈ ਪਾਣੀ, ਉਹਦੇ ਵਿੱਚ ਵੀ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਖੜਾ, ਕਿੱਥੋਂ ਪੱਠੇ ਵੱਢ ਸਕਦਾ ਹੈ?
ਹੂੰ
ਪਸ਼ੂ ਜਿਹੜੇ ਨੇ ਭੁੱਖੇ ਮਰ ਰਹੇ ਨੇ। ਸਾਨੂੰ ਸੁੱਕਾ ਔਰ ਹਰੇ ਚਾਰੇ ਦਾ ਪ੍ਰਬੰਧ ਕਰੇ ਤਾਂ ਸਰਕਾਰ ਕਰ ਸਕਦੀ ਹੈ।
ਹੂੰ
ਹੋਰ ਸੱਜਣ ਦੇ ਰਹੇ ਨੇ, ਜਿਸ ਤਰ੍ਹਾਂ ਸਾਡੇ ਵੱਡੇ ਵੀਰ ਕਾਕਾ ਕੰਬੋਜੀ ਆਏ ਨੇ, ਉਸੇ ਤਰ੍ਹਾਂ ਹੀ ਅੱਗੇ ਐਮਐਲ ਸਾਹਿਬ ਗੋਲਡੀ ਸਾਹਿਬ ਵੀ ਦੇ ਗਏ ਨੇ ਕੁਛ, ਹਰਮਿੰਦਰ ਆਵਲਾ ਜੀ ਵੀ ਦੇ ਗਏ ਨੇ।
ਹੂੰ ਹੂੰ ਹੂੰ
ਜਿਸ ਹਿਸਾਬ ਨਾਲ ਸਾਡਾ ਬਜਟ ਜਾਂਦਾ ਹੈ, ਲਿਸਟਾਂ ਅਸੀਂ ਜ਼ਿਆਦਾ ਦਿੰਦੇ ਹਾਂ, ਪਰ ਸਾਨੂੰ ਸਮਾਨ ਘੱਟ ਮਿਲਦਾ ਹੈ ਔਰ ਸਾਡੇ ਪਿੰਡਾਂ 'ਚ ਲੜਾਈਆਂ ਜ਼ਿਆਦਾ ਹੋ ਰਹੀਆਂ ਨੇ।
ਹੂੰ ਹੂੰ ਤੇ
ਇਹਦੇ ਨਾਲ ਤਾਂ ਨਾ ਦੇਣਾ ਚੰਗੀ ਗੱਲ ਹੈ।
ਤੇ ਬਾਈ ਜਿਵੇਂ
ਜੇ ਦੇਣਾ ਹੈ ਤਾਂ ਪੂਰਾ ਖੁੱਲ੍ਹ ਕੇ ਦਿਓ, ਨਹੀਂ ਦੇਣਾ ਤਾਂ ਉਹਦਾ ਕੋਈ ਫਾਇਦਾ ਨਹੀਂ।
ਬਾਈ ਜਿਵੇਂ ਇੱਕ ਫਸਲ ਖਰਾਬ ਹੋ ਜਾਏ, ਕਹਿੰਦੇ ਜ਼ਿਮੀਂਦਾਰ ਦਸ ਸਾਲ ਪਿੱਛੇ ਚੱਲ ਜਾਂਦਾ, ਕਾਫੀ ਲੰਬੇ ਸਮੇਂ ਤੋਂ ਜਿਹੜਾ ਬਾਰਡਰ ਪੱਟੀ ਦੇ ਪਿੰਡਾਂ ਨੂੰ ਪਾਣੀ ਦਾ ਸਾਹਮਣਾ ਕਰਨਾ ਪੈਂਦਾ। ਜਿਵੇਂ ਬਾਈ ਉਹਨਾਂ ਦੱਸਿਆ ਵੀ ਸਿਆਲ ਦੇ ਵਿੱਚ ਆਰਮੀ ਦਾ ਮਾਹੌਲ ਆ ਜਿਹੜਾ, ਸਥਿਤੀ ਬਣ ਜਾਂਦੀ ਹੈ ਜੰਗ ਵਗੈਰਾ ਦੀ, ਤੇ ਹੁਣ ਅੱਜ ਕੱਲ੍ਹ ਆ ਕੇ ਜਿਹੜਾ ਪਾਣੀ ਮਾਰ ਪਾ ਦਿੰਦਾ। ਕੀ ਕਹਿਣਾ ਚਾਹੋਗੇ ਤੁਸੀਂ? ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਵਾਰ ਪਾਣੀ ਦੇਖਿਆ।
ਦੇਖੋ ਵੀਰ ਜੀ, ਸਾਨੂੰ ਤਾਂ ਹਰ ਸਾਲ ਪਾਣੀ ਬਹੁਤ ਹੀ ਪਰੇਸ਼ਾਨ ਕਰਦਾ ਹੈ। ਅਗਰ ਸਾਡੇ ਵੀਰ ਨੇ ਕਿਹਾ ਸੀ ਵੀ ਪੁਲ ਨਹੀਂ ਬਣਨਾ ਚਾਹੀਦਾ, ਪੁਲ ਬਣ ਜਾਵੇ ਤਾਂ ਸਾਨੂੰ ਫਿਰ ਵੀ ਫਾਇਦਾ ਕਿ ਜਿਹੜਾ ਸਾਡਾ ਨੁਕਸਾਨ ਵੀ ਸੈਂਟਰ ਦੇ ਹੋ ਸਕਦਾ ਹੈ। ਜਾਂ ਸਰਕਾਰ ਅੱਗੇ ਅਪੀਲ ਇਹ ਹੈ ਵੀ ਸਾਨੂੰ ਜੇ ਇਹ ਫਾਟ ਸਾਡੀ ਨਹੀਂ ਬੰਦ ਹੋ ਸਕਦੀ, ਦੋਨਾਂ ਪਾਸੇ ਹੈਡ ਬਣੇਗਾ, ਪਾਣੀ ਜਿਹੜਾ ਨਾ ਸਾਡੇ ਵੱਲੇ ਆਉਂਦਾ ਬੰਦ ਹੋ ਸਕਦਾ ਹੈ, ਉਹ ਪਾਕਿਸਤਾਨ ਏਰੀਆ ਨੂੰ ਚਲਾ ਜਾ ਸਕਦਾ ਹੈ ਜਾਂ ਜਿਹੜਾ ਜੰਗਲਾਤ ਮਹਿਕਮੇ ਦਾ ਏਰੀਆ ਪਿਆ ਉਸ ਹਿਸਾਬ ਨਾਲ ਜਾ ਸਕਦਾ ਹੈ। ਅਗਰ ਜੇ ਪੁਲ ਬਣਾ ਦੇਣ, ਸਾਨੂੰ ਆਹ ਜਿਹੜੇ ਪੱਠੇ ਲੈਣ ਦੀ ਸਾਨੂੰ ਸੁੱਕਾ ਚਾਰਾ, ਹਰਾ ਚਾਰਾ ਦੀ ਪਰੇਸ਼ਾਨੀ ਖਤਮ ਹੋ ਜਾਏਗੀ। ਦੂਸਰੇ ਪਾਸੇ ਇੱਕ ਬੇਨਤੀ ਹੈ ਵੀ ਇਹਦੇ ਵਿੱਚ ਜੋ ਫਾਟ ਚੱਲ ਰਹੀ ਹੈ, ਸਰਕਾਰ ਚਾਹਵੇ ਤਾਂ ਕੀ ਨਹੀਂ ਕਰ ਸਕਦੀ। ਚਾਰ ਕਨਾਲਾਂ ਸੈਂਟਰ ਦੇ ਵਿੱਚੋਂ ਖਾਲ ਕੱਢਿਆ ਜਾਵੇ ਪੂਰਾ ਡੂੰਘਾਈ 'ਚ, ਤੇ ਜਿੰਨੀ ਮਿੱਟੀ ਚੁੱਕ ਕੇ ਦੋਨਾਂ ਸਾਈਡਾਂ ਤੇ ਲੱਗ ਜਾਵੇ, ਉਹਦੇ ਵਿੱਚ ਪੁਲ ਬਣ ਜਾਣ, ਸਿਰਫ ਏਰੀਆ ਚਾਰ ਕਨਾਲਾਂ ਦਾ ਹੀ ਖਰਾਬ ਹੋਏਗਾ। ਹੁਣ ਜਿਹੜਾ ਹੈ ਏਰੀਆ ਪਲੇਨ ਏਰੀਆ, ਉਹਦੇ ਵਿੱਚ ਪਲੇਨ ਏਰੀਆ ਦੇ ਪਾਣੀ ਸਾਰਾ ਵਾ ਜਿੰਨਾ ਵੀ ਓਵਰਫਲੋ ਹੁੰਦਾ ਸਾਰੇ ਖਲਾਰ ਹੋ ਜਾਂਦਾ ਹੈ ਤੇ ਫਸਲਾਂ ਨੁਕਸਾਨ ਹੁੰਦਾ ਹੈ।
ਕਿੰਨਾ ਕੁ ਰਕਬਾ ਹੁਣ ਇਹਨਾਂ ਪਿੰਡਾਂ ਦਾ ਖਰਾਬ ਹੋ ਚੁੱਕਿਆ?
ਦੇਖੋ, ਸਾਡੇ ਪਿੰਡ ਦਾ ਜਿਹੜਾ ਰਕਬਾ ਹੈ ਨਾ, ਢਾਈ ਸੌ ਦੇ ਕਰੀਬ ਰਕਬਾ ਖਰਾਬ ਹੈ। ਜਿਵੇਂ ਆਤੂ ਵਾਲਾ, ਉੱਥੇ ਵੀ ਢਾਈ ਤਿੰਨ ਸੌ ਕਰੀਬ ਹੈ।
ਪਾਣੀ ਕਿੰਨੇ ਕੁ ਫੁੱਟ ਖਲੋਤਾ ਜ਼ਮੀਨਾਂ 'ਚ?
ਪਾਣੀ ਇਸ ਟਾਈਮ ਜੀ ਦੋ ਢਾਈ ਫੁੱਟ ਦੇ ਕਰੀਬ ਹੈਗਾ ਜੀ। ਗੋਬ ਦੇ ਵਿੱਚ ਪਾਣੀ ਵੜ ਚੁੱਕਿਆ ਹੈ, ਜੋ ਪਾਣੀ ਚੱਲੀ ਜਾਂਦਾ, ਅੱਜ ਵੀ ਫੁੱਟ ਦੇ ਕਰੀਬ ਵਧਿਆ।
ਜਿਵੇਂ ਪਿੱਛੇ ਫਿਰੋਜ਼ਪੁਰ ਤਰਨਤਾਰਨ ਵਾਲੇ ਪਾਸੇ ਪਿੰਡਾਂ ਦੇ ਵਿੱਚ ਵੀ ਪਾਣੀ ਤਕਰੀਬਨ ਪੰਜ ਪੰਜ ਸੱਤ ਸੱਤ ਫੁੱਟ ਆ, ਉਵੇਂ ਪਿੰਡਾਂ ਦੇ ਵਿੱਚ ਤਾਂ ਨਹੀਂ ਹੈਗਾ ਪਾਣੀ ਇੱਥੇ?
ਨਹੀਂ ਜੀ, ਇੱਥੇ ਪਿੰਡ 'ਚ ਨਹੀਂ ਹੈਗਾ ਜੀ। ਸਾਡੇ ਜੋ ਦਸ ਘਰ ਬਾਹਰ ਬੈਠੇ ਢਾਣੀਆਂ, ਉਹਨਾਂ ਦੇ ਘਰਾਂ ਦੇ ਆਸ-ਪਾਸ ਪਾਣੀ ਖੜ ਚੁੱਕਾ ਹੈ।
ਫਿਰ ਜਿਹੜੇ ਪਾਣੀ 'ਚ ਘਰ ਨੇ ਉਹਨਾਂ ਦੀ ਆਵਾਜਾਈ ਕਿਵੇਂ ਚੱਲਦੀ ਹੈ?
ਆਵਾਜਾਈ ਇਸ ਟਾਈਮ ਤਾਂ ਵੀਰ ਜੀ ਬਹੁਤ ਪਰੇਸ਼ਾਨੀ ਹੈ, ਬੇੜੀ ਤੇ ਆ ਰਹੇ ਨੇ। ਕੱਲ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਪਿੱਛੇ ਆ ਜਾਓ, ਤੁਹਾਨੂੰ ਪਿੱਛੇ ਲੈ ਕੇ ਆਉਂਦੇ ਆਂ। ਉਹਨਾਂ ਨੇ ਬੇਨਤੀ ਕਬੂਲ ਕੀਤੀ ਕਿ ਕਹਿੰਦੇ ਵੀ ਸਾਰਾ ਪਰਿਵਾਰ ਕਿਵੇਂ ਜਾਈਏ, ਕਿਸੇ ਰਿਹਾਇਸ਼ ਦੀ ਜਗ੍ਹਾ ਵੀ ਬਣਾਉਣੀ ਪਏਗੀ। ਰਿਹਾਇਸ਼ ਬਣੇ ਤਾਂ ਸਾਡੇ ਸੰਤੋਖ ਸਿੰਘ ਵਾਲੇ ਬਣੇ। ਇਹ ਕਹਿੰਦੇ ਨੇ ਵੀ ਬੱਗੇ ਅੱਡੇ ਤੇ ਚੱਲੋ ਜੀ, ਉੱਥੇ ਸਰਕਾਰੀ ਸਕੂਲ 'ਚ ਚੱਲੋ। ਇਦਾਂ ਨਹੀਂ ਹੋਣਾ, ਸਾਨੂੰ ਇੱਥੇ ਕੋਈ ਤੰਬੂ ਲਾਉਣੇ ਪੈਣ ਦੇ ਜੋ ਵੀ ਪਿੰਡ ਦੇ ਮੁਤਾਬਕ।
ਫਸਲਾਂ ਕਿਹੜੀਆਂ ਕਿਹੜੀਆਂ ਖਰਾਬ ਹੋਈਆਂ ਨੇ ਪਾਣੀ ਨਾਲ?
ਸਾਡੇ
ਬਸ
ਨਹੀਂ ਨਾ ਕੋਈ ਸੁਣ ਲਈ ਹੈ ਜੀ। ਭਾਈ ਜੀ, ਕੀ ਨਾਮ ਹੈ ਤੁਹਾਡਾ?
ਜਗਦੀਸ਼ ਸਿੰਘ।
ਅੱਛਾ, ਕਿੰਨਾ ਕੁ ਪਾਣੀ ਹੁਣ ਤੱਕ ਵੱਧ ਚੁੱਕਿਆ ਹੈ?
ਬਹੁਤ ਜ਼ਿਆਦਾ ਪਾਣੀ ਵੱਧ ਚੁੱਕਾ ਅਭੀ ਤਾਂ।
ਅੱਛਾ।
ਤਿੰਨ ਤੋਂ ਚਾਰ ਫੁੱਟ ਪਾਣੀ ਵੱਧ ਚੁੱਕਾ ਹੈ ਦੋ ਦਿਨਾਂ ਦੇ ਵਿੱਚ ਵਿੱਚ।
ਅੱਛਾ, ਇੱਥੇ ਕਿਹੜੀਆਂ ਕਿਹੜੀਆਂ ਜਿਹੜੀਆਂ ਫਸਲਾਂ ਖਰਾਬ ਹੋਈਆਂ ਨੇ?
ਇੱਥੇ ਖਾਸ ਕਰ ਝੋਨਾ, ਪੱਠੇ ਜ਼ਿਆਦਾ ਹੀ ਖਰਾਬ ਹੋਏ ਨੇ।
ਅੱਛਾ, ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ ਹਜੇ ਤੱਕ ਤੁਹਾਡੇ ਕੋਲ?
ਪ੍ਰਸ਼ਾਸਨ ਪਹੁੰਚਦਾ ਹੈ ਪਰ ਕਿੰਨਾ ਸਮਾਨ ਚਾਹੀਦਾ ਉਹਨਾਂ ਨੂੰ ਨਹੀਂ ਮਿਲਦਾ ਪਿਆ।
ਅੱਛਾ, ਸੈਂਟਰ ਸਰਕਾਰ ਵੱਲੋਂ ਪੰਜ ਸੌ ਤੀਹ ਕਰੋੜ ਭੇਜੇ ਗਿਆ, ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਹੈ, ਤੁਹਾਡੇ ਤੱਕ ਹਜੇ ਤੱਕ ਕੋਈ ਸਹੂਲਤ?
ਨਹੀਂ ਨਾ ਵੀਰ ਜੀ, ਇਸ ਤੇ ਕੋਈ ਨਾ ਸਾਧ ਨਹੀਂ ਹੈਗਾ। ਇਹ ਤਾਂ ਪਤਾ ਹੀ ਅੱਜ ਲੱਗਦਾ ਪਿਆ ਪੰਜ ਸੌ ਤੀਹ ਕਰੋੜ ਰੁਪਏ ਸਰਕਾਰ ਨੇ, ਸੈਂਟਰ ਸਰਕਾਰ ਨੇ ਭੇਜਿਆ ਹੈ।
ਜੀ, ਇੱਥੇ ਕੋਈ ਡਾਕਟਰ ਵਗੈਰਾ ਦੀ ਸੁਵਿਧਾ?
ਡਾਕਟਰ ਮੈਂ ਅੱਜ ਦੇਖ ਰਿਹਾ ਸੀ, ਡਾਕਟਰ ਇੱਕ ਸਰਕਾਰੀ ਹੈ, ਵੈਸੇ ਚੱਲ ਜਾ ਰਿਹਾ ਬਾਹਰ, ਪਤਾ ਨਹੀਂ ਗਿਆ ਕਿ ਨਹੀਂ ਗਿਆ, ਕਹਿ ਰਹੇ ਸੀ ਜਾ ਰਿਹਾ ਡਾਕਟਰ ਬਾਹਰ।
ਅੱਛਾ, ਇਸ ਪਾਣੀ ਤੋਂ ਪਾਰ ਕਿੰਨੇ ਕੁ ਘਰ ਨੇ ਟੋਟਲ ਜਿਨ੍ਹਾਂ ਦਾ ਨੁਕਸਾਨ ਹੋ ਚੁੱਕਿਆ ਹੈ?
ਉਹ ਨੁਕਸਾਨ ਤਾਂ ਵੀਰੇ ਘੱਟ ਹੋਇਆ, ਮਤਲਬ ਘਰਾਂ ਦਾ ਤਾਂ ਕਿਹੜੇ ਮਿਹਨਤ ਵਿੱਚ ਸੀਗੀ ਨਾ ਫਸਲ ਜਿਹੜੀ ਉਹ ਖਰਾਬ ਹੋਈ ਏ।
ਜੀ
ਜਿਵੇਂ ਹੁਣ ਪਾਣੀ ਵੱਧ ਰਿਹਾ ਹੈ, ਹੁਣ ਜਾਨ ਹੋ ਰਿਹਾ ਉੱਪਰ ਜਾ ਕੇ,
ਹੂੰ
ਆ ਹੁਣ ਘਰਾਂ 'ਚ ਪਾਣੀ ਜਾ ਸਕਦਾ ਹੈ, ਜਾ ਵੀ ਹਾਂ।
ਘਰਾਂ 'ਚ ਪਾਣੀ ਜਾ ਰਿਹਾ ਹੁਣ ਹੌਲੀ ਹੌਲੀ।
ਅੱਛਾ, ਇੱਥੋਂ ਤੱਕ ਹੁਣ ਯਾਨੀ ਕਿ ਅੱਗੇ ਤੁਹਾਨੂੰ ਕਿੰਨਾ ਕੁ ਲੱਗਦਾ ਵੀ ਹੋਰ ਨੁਕਸਾਨ ਹੋ ਸਕਦਾ ਹੈ ਜੇ ਪਾਣੀ ਵੱਧਦਾ ਤਾਂ?
ਮੇਰੇ ਜਿਵੇਂ ਕਹਿ ਰਹੇ ਨੇ ਢਾਈ ਸੌ ਕਿਊਸਿਕ ਪਾਣੀ ਛੱਡ ਰਹੇ ਨੇ, ਇਹ ਤਾਂ ਨਹਿਰ ਹੀ ਪਿੰਡ ਤੱਕ ਪਾਣੀ ਲੱਗ ਸਕਦਾ ਜਾ ਕੇ, ਜਿਵੇਂ ਉੱਨੀ ਸੌ ਅਠਾਸੀ 'ਚ ਪਾਣੀ ਆਇਆ ਸੀ।
ਅੱਛਾ, ਇਹ ਕਿਹੜਾ ਫੱਤਨ ਵੱਜਦਾ ਜੀ?
ਇਹ ਵੱਧਾ ਗੱਟੀ ਬਿਸੋ ਕਿਆ ਥਰੂ ਕੱਲ ਕਵਰ ਕੀਤੀ ਗਈ ਸੀ, ਜਿਹੜੇ ਅੱਜ ਕਾਕਾ ਕੰਬੋਜ ਸੀ ਪਹੁੰਚੇ ਨੇ ਤਰਪਾਲਾਂ ਲੈ ਕੇ, ਕਿਹੜੇ ਆਮ ਆਦਮੀ ਬੈਠੇ ਨੇ ਜਿਹੜੇ ਮੀਂਹ 'ਚ ਬਾਹਰ ਉੱਪਰ ਕਣਕਾਂ ਰੱਖ ਰਹੇ ਨੇ, ਉਹਨਾਂ ਤਰਪਾਲਾਂ ਲੈ ਕੇ ਪਹੁੰਚੇ ਨੇ।
ਠੀਕ ਜੀ।
ਬਹੁਤ ਧੰਨਵਾਦ ਕਰਨੇ ਆ ਕਾਕਾ ਕੰਬੋਜ ਦਾ।
ਹਾਂਜੀ ਬਾਈ ਜੀ, ਅੱਜ ਇੱਥੇ ਸਮਾਨ ਭੇਜਿਆ ਗਿਆ ਹੈ, ਕੀ ਕਹਿਣਾ ਚਾਹੋਗੇ ਤੇ ਹਾਲਾਤ ਕੀ ਨੇ ਇੱਥੋਂ ਦੇ?
ਸਾਰਿਆਂ ਤੋਂ ਪਹਿਲਾਂ ਤਾਂ ਮੈਂ ਨਿਊਜ਼ ਵਾਲਿਆਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ, ਸਾਨੂੰ ਜਿਹੜੀ ਲੋੜ ਹੈ ਹੁਣ ਤਾਂ ਇਸ ਟਾਈਮ ਲੋੜ ਸਾਨੂੰ ਹੈਗੀ ਸੀ ਤਰਪਾਲਾਂ ਦੀ, ਜੋ ਕਿ ਮੌਸਮ ਬਹੁਤ ਖਰਾਬ ਹੈ ਤੇ ਜਿੰਨੇ ਵੀ ਦਰਿਆ ਤੋਂ ਪਾਰ ਘਰ ਹੈਗੇ ਨੇ ਉਹਨਾਂ ਨੂੰ ਵਾਪਸ ਆਉਣਾ ਆਉਣਾ ਪੈਣਾ ਸਾਰਿਆਂ ਨੂੰ, ਤੇ ਜਿਹੜਾ ਸਮਾਨ ਹੈ ਉਹ ਬਾਰਿਸ਼ ਨਾਲ ਭਿੱਜ ਸਕੇ ਸਕੇਗਾ ਤਾਂ ਫਿਰ ਖਰਾਬ ਹੋ ਜਾਏਗਾ।
ਹੂੰ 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 ਹੂੰ
ਤੇ ਇਸ ਕਾਰਨ ਅਸੀਂ ਮੰਗ ਕੀਤੀ ਸੀ ਸਰਕਾਰ ਤੋਂ ਵੀ ਸਾਨੂੰ ਤਰਪਾਲਾਂ ਦੀ ਜ਼ਰੂਰਤ ਹੈਗੀ ਹੈ, ਪਰ ਸਰਕਾਰ ਨੇ ਤਾਂ ਕੁਝ ਨਹੀਂ ਸਾਡੀ ਕੋਈ ਖਬਰ ਨਹੀਂ ਸੁਣੀ।
ਹੂੰ ਹੂੰ
ਤੇ ਖਬਰ ਕੁਝ ਸੁਣੀ ਸੀ ਸਾਡੇ ਵੀਰ, ਵੱਡੇ ਵੀਰ ਬਾਈ ਕਾਕਾ ਕੰਬੋਜ ਜੀ, ਉਹਨਾਂ ਕੋਈ ਸਾਡੀ ਖਬਰ ਸੁਣ ਕੇ ਤੇ ਉਵੇਂ ਹੀ ਆ ਗਏ।
ਹੂੰ ਹੂੰ
ਸਾਨੂੰ ਕਹਿੰਦੇ ਨੇ ਵੀ ਕਿੰਨੇ ਤੁਹਾਡੇ ਘਰ ਨੇ ਤਾਂ ਦਰਿਆ ਤੋਂ ਪਾਰ। ਫਿਰ ਅਸੀਂ ਡਿਮਾਂਡ ਭੇਜੀ ਸੀ, ਸਾਡੇ ਤੀਹ ਤੋਂ ਚਾਲੀ ਘਰ ਸਾਡੇ ਹੈਗੇ ਨੇ ਤਾਰਾਂ ਤੋਂ ਪਾਰ, ਦਰਿਆ ਤੋਂ ਪਾਰ ਜਿਹੜਾ, ਤੇ ਉਹਨਾਂ ਵਾਸਤੇ ਆਹ ਉਵੇਂ ਖਬਰ ਸੁਣਦਿਆਂ ਸਾਰੀ ਅੱਜ ਤਰਪਾਲਾਂ ਲਿਆ ਪ੍ਰੋਵਾਈਡ ਸਾਨੂੰ ਕਰਵਾਈਆਂ ਸੀਗਾ, ਤੇ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਹੂੰ ਹੂੰ ਹੂੰ
ਤੇ ਸਰਕਾਰਾਂ ਨੂੰ ਵੀ ਅਸੀਂ ਕਹਿੰਦੇ ਹਾਂ ਜੋ
ਨਹੀਂ, ਸਰਕਾਰ ਵੱਲੋਂ ਸਰਕਾਰ ਵੱਲੋਂ ਹੁਣ ਤੱਕ ਇੱਥੇ ਕੋਈ ਸਕੀਮ ਦਾ ਕਿਸੇ ਨੂੰ ਫਾਇਦਾ ਮਿਲਿਆ? ਜਿਹੜੀ punjab sarkar ਵੱਲੋਂ ਕੋਈ ਵੀ ਸਕੀਮ ਆਈ ਹੋਵੇ ਜਾਂ ਕੋਈ ਸਮਾਨ ਭੇਜਿਆ ਹੋਵੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ?
punjab sarkar ਤੋਂ ਜੀ ਹਾਂਜੀ ਸਮਾਨ ਥੋੜਾ ਬਹੁਤਾ ਆਉਂਦਾ ਜੀ, ਦਰਿਆ ਤੋਂ ਪਾਰ ਜਿਹੜੇ ਡੁੱਬੇ ਪਏ ਨੇ ਘਰ, ਉਹਨਾਂ ਤੋਂ ਇਲਾਵਾ ਪਿੱਛੇ ਵਾਲੇ ਸਾਰੇ ਉਹਨਾਂ ਦਾ ਫਾਇਦਾ ਚੱਕੀ ਜਾਂਦੇ ਨੇ।
ਹਾਂ,
ਦਰਿਆ ਤੋਂ ਪਾਰ ਤਾਂ ਕਿਸੇ ਤੱਕ ਜਿਹਨਾਂ ਦਾ ਡੁੱਬਿਆ ਉਹਨਾਂ ਤੱਕ ਤਾਂ ਪਹੁੰਚ ਨਹੀਂ ਰਿਹਾ ਜੀ।
ਪਹੁੰਚ ਨਹੀਂ ਰਿਹਾ।
ਤੇ ਅਸੀਂ ਹੁਣ ਖੁਦ ਅਸੀਂ ਆਪ ਲਿਸਟ ਬਣਾ ਕੇ ਤੇ ਜਿੰਨੀਆਂ ਵੀ ਤਰਪਾਲਾਂ ਨੇ, ਅਸੀਂ ਜਿੰਨੇ ਵੀ ਦਰਿਆ ਤੋਂ ਪਾਰ ਨੇ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ, ਨਾਲ ਫੋਟੋ ਵੀ ਅਸੀਂ ਕਰਾਂਗੇ, ਤੁਹਾਡੇ ਤੱਕ ਭੇਜਾਂਗੇ ਵੀ।
ਹੂੰ ਹੂੰ
ਤੇ ਜਿਹੜਾ ਸਾਡੇ ਨਾਂ ਤੇ ਇੱਕ ਪਿੱਛਾ ਕੋਈ ਖਾਈ ਜਾਂਦਾ ਹੈ, ਉਹ ਐਵੇਂ ਨਾ ਕਰਨ। ਸਰਕਾਰਾਂ ਨੂੰ ਇਹ ਚਾਹੀਦਾ ਕਿ ਉਹਨਾਂ ਤੱਕ ਜਿਹੜੇ ਡੁੱਬੇ ਪਏ ਨੇ ਉਹਨਾਂ ਤੱਕ ਜ਼ਰੂਰ ਪ੍ਰੋਵਾਈਡ ਕਰਾਉਣ ਜੀ।
ਨਹੀਂ, ਜਿਹੜੀ ਸੈਂਟਰ ਸਰਕਾਰ ਵੱਲੋਂ ਸਕੀਮ ਆਈ ਆ, ਪੰਜ ਸੌ ਤੀਹ ਕਰੋੜ ਰੁਪਇਆ ਜਾਰੀ ਕੀਤਾ, ਉਹ punjab sarkar ਨੇ ਤੁਹਾਡੇ ਤੱਕ ਅਜੇ ਪਹੁੰਚਾਇਆ ਕਿ ਨਹੀਂ ਪਹੁੰਚਾਇਆ?
ਨਹੀਂ ਜੀ, ਬਿਲਕੁਲ ਉਹ ਪੰਜ ਸੌ ਤੀਹ ਕਰੋੜ ਦਾ ਕੋਈ ਸਾਡੇ ਤੱਕ ਅਜੇ ਕੋਈ ਪਹੁੰਚ ਨਹੀਂ ਹੋਈ,
ਕੋਈ ਨਾ ਸੱਦ ਨਹੀਂ ਆਇਆ ਜੀ।
ਅੱਛਾ, ਹੂੰ।
ਕੋਈ ਮੁਆਵਜ਼ਾ ਨਹੀਂ, ਕੋਈ ਤਰਪਾਲ ਨਹੀਂ ਆ। ਬਸ ਬਾਈ ਕਾਕਾ ਕੰਬੋਜ ਜੀ ਆਪਣੇ ਕੋਲੋਂ ਇਹ ਲਿਆ ਕੇ ਤੇ ਸਾਡੇ ਤੱਕ ਇਹ ਨਾ ਪਹੁੰਚ ਕੀਤੀ ਹੈ ਜੀ।
ਪੰਜਾਬ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ?
ਕੋਈ ਸਹੂਲਤ ਨਹੀਂ ਹਾਲੇ ਪਹੁੰਚ ਰਹੀ। ਸਾਡੇ ਕੋਲ ਮਤੇ ਪਵਾ ਕੇ ਤੇ ਅਜੇ ਤੱਕ ਫੀਡ ਪੱਚੀ ਬੈਗ ਕੱਲ੍ਹ ਆਏ ਨੇ, ਪੱਚੀ ਬੈਗ ਵੀ ਦਰਿਆ ਤੋਂ ਪਾਰ ਵਾਲਾ ਵਾਸਤੇ ਅਸੀਂ ਮੰਗਵਾਏ ਸੀ ਤੇ ਪਿੱਛੇ ਹੀ ਸਾਰੇ ਵੰਡੇ ਗਏ, ਦਰਿਆ ਤੋਂ ਪਾਰ ਕੋਈ ਬੈਗ ਨਹੀਂ ਪਹੁੰਚਿਆ ਜੀ।
ਤੇ ਇਹ ਤੁਸੀਂ ਕਹਿੰਦੇ ਨਹੀਂ ਜਿਹੜਾ ਵੰਡਣ ਆਉਂਦਾ ਇੱਥੇ?
ਨਹੀਂ ਜੀ, ਸਾਡਾ ਤਾਂ ਉਹ ਕਹਿੰਦੇ ਤੁਹਾਡਾ ਲਿਸਟ 'ਚ ਨਾਂ ਹੀ ਨਹੀਂਗਾ, ਸਾਨੂੰ ਨਹੀਂ ਕਹਿੰਦੇ ਜੀ।
ਅੱਛਾ।
ਉਹ ਜਿਹੜੇ ਆਪਦੇ ਉਹਨਾਂ ਚਮਚੇ ਰੱਖੇ ਹੋਏ ਨੇ, ਉਹ ਚਮਚੇ ਹੀ ਅੱਗੇ ਕਰਦੇ ਨੇ ਜੀ, ਸਾਡੇ ਤੱਕ ਕੋਈ ਪਹੁੰਚ ਨਹੀਂ ਹੋਈ।
ਜੀ ਕੰਬੋਜ ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਸਰਹੱਦੀ ਪਿੰਡਾਂ ਦੇ ਵਿੱਚ, ਹੜ੍ਹ ਪ੍ਰਭਾਵਿਤ ਪਿੰਡ ਨੇ ਜਿਹੜੇ JALALABAD ਹਲਕੇ ਦੇ, ਤਰਪਾਲਾਂ ਲੈ ਕੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪਣੇ ਸਾਰਿਆਂ ਦਾ ਇੱਕ ਕਰਮ ਬਣਦਾ ਹੈ, ਕਿਉਂਕਿ ਇਹ ਸਾਰੇ ਆਪਣੇ ਭੈਣ ਭਰਾ ਨੇ, ਆਪਾਂ ਚੌਵੀ ਘੰਟੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਨੇ ਆ। ਔਰ ਮੇਰੀ ਸਾਰੀ ਸਮਾਜ ਸੇਵੀ ਸਾਰੀਆਂ ਟੀਮਾਂ ਨੂੰ, ਸਾਰੇ ਜਥੇਬੰਦੀਆਂ ਨੂੰ, ਚਾਹੇ ਕਿਸਾਨ ਜਥੇਬੰਦੀ ਏ, ਚਾਹੇ ਧਾਰਮਿਕ ਸੰਸਥਾਵਾਂ ਨੇ, ਮੇਰੀ ਸਾਰਿਆਂ ਨੂੰ ਹੀ ਬੇਨਤੀ ਏ ਕਿ ਮੁਸ਼ਕਲ ਘੜੀ ਤਾਂ ਹੈ, ਕੁਦਰਤ ਦਾ ਇੱਕ ਕਹਿਰ ਕਰੋਪੀ ਏ, ਪਰ ਆਪਾਂ ਸਾਰੇ ਰਲ ਮਿਲ ਕੇ ਜੇ ਸਾਰੇ ਭਰਾਵਾਂ ਦਾ ਸਾਥ ਦਈਏ ਤੇ ਮੁਸ਼ਕਲ ਘੜੀ ਜਿਹੜੀ ਏ ਉਹ ਘਟ ਜਾਂਦੀ ਏ। ਤੇ ਅੱਜ ਸਾਡਾ ਫਰਜ਼ ਬਣਦਾ ਹੈ ਕਿ ਸਾਰੇ ਜਣੇ ਆ ਕੇ ਜੋ ਜਿੰਨਾ ਵੀ ਤਿਲ ਫੁੱਲ ਮਦਦ ਕਰ ਸਕਦਾ, ਸਾਰੇ ਭਰਾਵਾਂ ਦੀ ਮਦਦ ਕਰਨੀ ਚਾਹੀਦੀ।
ਆਈ ਵਾਰੀ ਇੱਥੇ ਇਹ ਮੁਸੀਬਤ ਆਉਂਦੀ ਹੈ ਹੜ੍ਹਾਂ ਦੇ ਪਾਣੀ ਦੀ, ਸਰਕਾਰ ਕੋਈ ਪੱਕਾ ਹੱਲ ਕਿਉਂ ਨਹੀਂ ਕੱਢਦੀ ਇਹਨਾਂ ਦੇ ਇਹਨਾਂ ਲੋਕਾਂ ਦੇ ਲਈ?
ਦੇਖੋ, ਇਹ ਜਿਹੜਾ ਕੁਦਰਤ ਦਾ ਜਿਹੜਾ ਕਹਿਰ ਏ, ਇਹਦਾ ਪੱਕਾ ਹੱਲ ਜਿਹੜਾ ਨਾ, ਪਾਣੀ ਨੂੰ ਜਿੱਥੇ ਜਿੱਥੇ ਰਸਤਾ ਮਿਲੇਗਾ ਪਾਣੀ ਨੇ ਜਾਣਾ। ਪਿੱਛੋਂ ਵੇਖੋ, ਪਾਣੀ ਬਰਸਾਤਾਂ ਨਾਲ ਪਾਣੀ ਪਿੱਛੋਂ ਆ ਰਿਹਾ ਹੈ, ਇਹ ਕੋਈ ਪੰਜਾਬ ਦਾ ਪਾਣੀ ਹੈ ਨਹੀਂ। ਔਰ ਜਿਹੜਾ ਪਾਣੀ ਹੈ, ਜਿਹਦਾ ਜਿਹੜਾ ਰਾਹ ਇਹਨੂੰ ਜਿੱਥੇ ਜਿੱਥੇ ਮਿਲਿਆ ਪਾਣੀ ਨੇ ਗਾਂਹ ਜਾਣਾ ਹੈ, ਇਹ ਸਾਰਾ ਨੁਕਸਾਨ ਜਿਹੜਾ ਹੋਈ ਜਾਂਦਾ ਹੈ। ਤੇ ਪਹਿਲਾਂ ਵੀ ਕਈ ਵਾਰੀ ਇਹ ਪਿੰਡਾਂ ਨੇ ਮਾਰ ਸਹੀ ਏ। ਔਰ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਤਕਰੀਬਨ ਮਤਲਬ ਘੱਟੋ ਘੱਟ ਜਿਹੜਾ ਨਾ, ਕਿਉਂਕਿ ਅੱਜ ਝੋਨੇ ਦੀ ਫਸਲ ਜਿਹੜੀ ਉਹ ਲਗਭਗ ਸਾਰੀਆਂ ਖਾਦਾਂ ਸਪਰੇਆਂ ਪੈ ਚੁੱਕੀਆਂ ਨੇ, ਜਿਹੜਾ ਖਰਚਾ ਹੋਣਾ ਸੀ ਹੋ ਚੁੱਕਿਆ ਹੈ, ਹੁਣ ਤਾਂ ਸਿਰਫ ਵੱਢਣੀ ਸੀਗੀ। ਤੇ ਔਰ ਇੱਕ ਲੱਖ ਰੁਪਈਆ ਕਿੱਲੇ ਦਾ ਜਿਹੜਾ ਘੱਟੋ ਘੱਟ ਮੁਆਵਜ਼ਾ ਇੱਕ ਕਿੱਲੇ ਦਾ ਕਿਸਾਨ ਨੂੰ ਦੇਣਾ ਚਾਹੀਦਾ। ਔਰ ਇੱਥੇ ਕਈਆਂ ਦੇ ਕਿਸੇ ਕਿਸੇ ਦੇ ਰਜਿਸਟਰੀ ਹੈ ਨਹੀਂ, ਗਰਦੌਰੀ ਹੈ, ਗਰਦੌਰੀ ਵਾਲੇ ਨੂੰ ਵੀ ਪੂਰਾ ਮੁਆਵਜ਼ਾ ਦੇਣਾ ਚਾਹੀਦਾ ਹੈ।
ਇਹ ਲੋਕ ਕਹਿ ਰਹੇ ਨੇ ਕਿ ਅਜੇ ਤੱਕ ਇਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਸਕੀਮ ਹੈ ਜਿਹੜੀ ਉਹ ਨਹੀਂ ਦਿੱਤੀ ਗਈ। ਦੂਜੇ ਪਾਸੇ ਥੋੜੇ ਦਿਨ ਪਹਿਲਾਂ ਨਰਿੰਦਰ ਮੋਦੀ ਵੱਲੋਂ, ਤੁਹਾਡੀ ਪਾਰਟੀ ਦੇ ਨੇ, ਪ੍ਰਧਾਨ ਮੰਤਰੀ ਨੇ ਦੇਸ਼ ਦੇ, ਉਹਨਾਂ ਦੇ ਵੱਲੋਂ ਪੰਜ ਸੌ ਤੀਹ ਕਰੋੜ ਰੁਪਈਆ ਇਹਨਾਂ ਪਿੰਡਾਂ ਨੂੰ ਜਾਰੀ ਕੀਤਾ ਜਿੱਥੇ ਹੜ੍ਹਾਂ ਦੇ ਪਾਣੀ ਦੀ ਮਾਰ ਇਸ ਵਕਤ ਪੈ ਚੁੱਕੀ ਹੈ।
ਦੇਖੋ, ਪ੍ਰਧਾਨ ਮੰਤਰੀ ਸਾਰੇ ਦੇਸ਼ ਦੇ ਨੇ ਔਰ ਪ੍ਰਧਾਨ ਮੰਤਰੀ ਜੀ ਵੱਲੋਂ ਹਰ ਸੂਬੇ ਦੇ ਵਿੱਚ ਜਿਵੇਂ ਪਿੱਛੇ ਜੀ ਪੰਜ ਸੌ ਤੀਹ ਕਰੋੜ ਦੇ ਕਰੀਬ ਜਿਹੜਾ ਸਰਹੱਦੀ ਖੇਤਰਾਂ ਵਾਸਤੇ ਫੰਡ ਦਿੱਤਾ ਗਿਆ ਹੈ, ਔਰ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਹੁਣ ਇਹ ਸਰਹੱਦੀ ਖੇਤਰਾਂ ਨੂੰ ਲੋੜ ਹੈ, ਇੱਥੇ ਜਿਹੜਾ ਫੰਡ ਉਹ ਵਰਤੋਂ ਚ ਲਿਆਉਣਾ ਚਾਹੀਦਾ ਹੈ।
ਕੰਬੋਜ ਸਾਹਿਬ, ਇੱਕ ਢਾਣੀ ਨੱਥਾ ਸਿੰਘ ਵਾਲੀ ਦਾ ਜਿਹੜਾ ਪੁਲ ਬਣਿਆ ਉਹ ਬੜਾ ਚਰਚਾ ਦੇ ਵਿੱਚ ਕਈ ਦਿਨਾਂ ਤੋਂ ਚੱਲ ਰਿਹਾ ਤੇ ਕੱਲ ਵਿਧਾਇਕ ਗੋਲਡੀ ਕੰਬੋਜ ਉੱਥੇ ਪਹੁੰਚੇ ਨੇ, ਕਹਿੰਦੇ ਸਬੂਤ ਲੈ ਕੇ ਗਏ ਨੇ ਤੇ ਕਹਿ ਰਹੇ ਸੀ ਕਿ ਉਹਨਾਂ ਦੇ ਵੱਲੋਂ ਇਹ ਪੁਲ ਤਿਆਰ ਕਰਵਾਇਆ ਗਿਆ। ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ, ਇਸ ਸਮੇਂ ਤੇ ਇਸ ਟਾਈਮ ਤੇ ਇਹ ਗੱਲਾਂ ਇਹ ਸਾਰੀਆਂ ਪਾਰਟੀਆਂ, ਚਾਹੇ ਮੈਂ ਆ ਚਾਹੇ ਕੋਈ, ਇਹ ਸ਼ੋਭਾ ਨਹੀਂ ਦਿੰਦੀਆਂ। ਇਹ ਸਾਰੀ ਦੁਨੀਆ ਨੂੰ ਪਤਾ ਹੈ ਵੀ ਪੁਲ ਕਿਹਨੇ ਬਣਵਾਇਆ ਹੈ। ਇਹ ਤਾਂ ਕਹਿੰਦੇ ਸੀ ਉਹ ਜਿਹੜੀ ਨਹਿਰ ਸੇਲੇ ਵਾਲਾ ਮਾਈਨਰ, ਉਹ ਵੀ ਇਹਨਾਂ ਨੇ ਬਣਵਾਈ ਹੈ। ਇਹ ਤਾਂ ਜਿਹੜੀ ਪੋਸਟ ਪਾਉਂਦੇ ਨੇ, ਕਹਿੰਦੇ ਬਹੱਤਰ ਸਾਲਾਂ 'ਚ ਪਹਿਲੇ। ਜੇ ਮੈਂ ਕਹਿ ਦਿਆਂਗਾ ਵੀ ਇਹ ਸੁਰਿੰਦਰ ਜੀ ਨੇ ਲਿਆਂਦਾ ਮਾਇਆਵਤੀ ਤੋਂ, ਫੇਰ ਗੱਲ ਇਹ ਕਹਿਣ ਨੂੰ ਤਾਂ ਜੋ ਮਰਜ਼ੀ ਕੋ ਕਹੀ ਜਾਵੇ, ਇਹ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਇਹ ਜਿਹੜੀ ਘੜੀ ਹੈ ਰਾਜਨੀਤੀ ਕਰਨ ਦੀ ਘੜੀ ਨਹੀਂ ਹੈਗੀ। ਇਹ ਘੜੀ ਜਿਹੜੀ ਹੈ ਇਹ ਅ, ਸਾਰੇ ਭੈਣ ਭਰਾਵਾਂ ਨਾਲ ਖੜਨ ਦੀ ਹੈ।
ਅੱਜ।